ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ ਕੋਈ ਸੂਬਾ ਇਹਨੋਂ ਤੋਂ ਬਚਿਆ ਹੋਇਆ ਨਹੀਂ ਕੋਈ ਮੁਲਕ ਇਹਦੇ ਤੋਂ ਬਚਿਆ ਹੋਇਆ ਨਹੀਂ ਕੈਨੇਡਾ ਅਮਰੀਕਾ ਵਰਗੇ ਮੁਲਕਾਂ ਦਾ ਧੂਆਂ ਨਿਕਲਿਆ ਪਿਆ ਪਰ ਇਹੋ ਜੀ ਮੁਹਿੰਮ ਨਸ਼ੇ ਦੇ ਖਿਲਾਫ ਨਾ ਅਜੇ ਤੱਕ ਕਿਸੇ ਸੂਬੇ ਨੇ ਤੋਰੀ ਹੈ ਨਾ ਕਿਸੇ ਮੁਲਕ ਨੇ ਜਿਹੜੀ ਉਹ ਤੋਰੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਦਿਨ ਚੱਲ ਰਹੇ ਨੇ ਨਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਚੱਲ ਰਹੇ ਨੇ ਔਰ ਉਹਨਾਂ ਨੂੰ ਸਮਰਪਿਤ ਸਰਕਾਰ ਦੇ ਵੱਲੋਂ ਵੀ ਪ੍ਰੋਗਰਾਮ ਜਿਹੜੇ ਉਹ ਲਿਖੇ ਗਏ ਆ ਪੰਜਾਬ ਦੇ ਵਿੱਚ ਹੀ ਨਹੀਂ ਪੂਰੇ ਮੁਲਕ ਭਰ ਦੇ ਵਿੱਚ ਬਲਕਿ ਦੁਨੀਆ ਭਰ ਦੇ ਵਿੱਚ ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਵਜੋਂ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕੀਤਾ ਜਾ ਰਿਹਾ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਵੀ ਕਿਹਾ ਜਾਂਦਾ ਉਹਦਾ ਏਡਾ ਵੱਡਾ ਉਹਨਾਂ ਕੋਲ ਇੱਕ ਕਿਤਾਬ ਹੈ ਅਸੀਂ ਉਹਨਾਂ ਦੀ ਇਸ ਸ਼ਹਾਦਤ ਨੂੰ ਨਮਸਕਾਰ ਕਰਦੇ ਹਾਂ ਜਿਨ੍ਹਾਂ ਨੇ ਇੱਕ ਉਹਨਾਂ ਕਸ਼ਮੀਰੀ ਪੰਡਤਾਂ ਨੂੰ ਜਿਹੜੇ ਕਿ ਇਹ ਸੁਣ ਕੇ ਆਏ ਕਿ ਤੁਹਾਡੀ ਫਰਿਆਦ ਉੱਥੇ ਪਹੁੰਚ ਸਕਦੀ ਹੈ ਉਹਨਾਂ ਦੀ ਫਰਿਆਦ ਨੂੰ ਟਾਲਿਆ ਨਹੀਂ ਔਰ ਬਾਲ ਗੋਬਿੰਦ ਰਾਏ ਜੀ ਨੇ ਉਹਨਾਂ ਨੂੰ ਕਿਹਾ ਕਿ ਤੁਹਾਡੇ ਤੋਂ ਵੱਡਾ ਹੋਰ ਮਹਾਪੁਰਖ ਕੌਣ ਹੋ ਸਕਦਾ ਜਿਹਦੀ ਕੁਰਬਾਨੀ ਦੇ ਨਾਲੇ ਸਾਰਾ ਕੁਝ ਰੁੱਕ ਸਕਦਾ ਅਗਲੀਆਂ ਪੀੜ੍ਹੀਆਂ ਨੂੰ ਅਗਲੀਆਂ ਜਨਰੇਸ਼ਨਸ ਨੂੰ ਦੱਸਣ ਦੇ ਵਾਸਤੇ ਵਕ ਵਕ ਥਾਵਾਂ ਦਿੱਤੇ ਸੀ ਲਾਈਟ ਐਂਡ ਸਾਊਂਡ ਜਿਹੜੇ ਸ਼ੋਅ ਨੇ ਉਹ ਸਰਕਾਰ ਨੇ ਅਰੇਂਜ ਕੀਤੇ ਸਪੈਸ਼ਲ ਸੈਸ਼ਨ ਜਿਹੜਾ ਉਹ ਹੋ ਰਿਹਾ ਹੈ आनंदपुर साहब दी ਧਰਤੀ ਦੇ ਉੱਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਉਹ ਪਹੁੰਚੇ ਨੇ ਦੂਸਰਾ ਮੈਂ ਬਹੁਤ ਧੰਨਵਾਦ ਕਰਦਾ ਜਿਹੜੀ ਇਹ ਆਰਗੇਨਾਈਜ਼ ਜਿਨ੍ਹਾਂ ਨੇ ਕੀਤਾ ਫੰਕਸ਼ਨ ਮੋਗਾ ਬਣੇ ਨੂੰ 30 ਸਾਲ ਹੋ ਗਏ ਨੇ ਔਰ ਪਤਾ ਹੀ ਨਹੀਂ ਲੱਗਿਆ ਕਿ ਕਦੋਂ ਜਿਹੜੇ ਇਹ 30 ਸਾਲ ਲੰਘ ਗਏ ਕਿਉਂਕਿ ਛੋਟੇ ਹੁੰਦੇ ਆ ਵੀ ਮੈਂ ਖੁਦ ਇੱਥੇ ਮੋਗੇ ਦੇ ਵਿੱਚ ਆਉਂਦਾ ਰਿਹਾ ਤੇ ਅੱਜ ਸਵੇਰੇ ਜਦੋਂ ਮੈਂ ਆਇਆ ਤਾਂ ਮੈਨੂੰ ਇੱਕ ਗੱਲ ਦੱਸੀ ਗਈ ਕਿ ਜਿਹੜਾ ਰੈਵਨਿਊ ਰਿਕਾਰਡ ਹੈ ਉਹ ਮੋਗੇ ਦਾ ਅਜੇ ਤੱਕ ਇੱਥੇ ਨਹੀਂ ਆਇਆ ਫਰੋਜਪੁਰ ਜਾਣਾ ਪੈਂਦਾ ਮੈਂ ਮੰਤਰੀ ਜੀ ਨਾਲ ਉਸ ਵੇਲੇ ਗੱਲ ਕੀਤੀ ਔਰ ਮੰਤਰੀ ਜੀ ਨੇ ਕਿਹਾ ਕਿ ਹਫਤੇ ਦੇ ਵਿੱਚ ਅਸੀਂ ਜਿਹੜਾ ਇਹ ਰੈਵਨਿਊ ਰਿਕਾਰਡ ਹੈ ਉਹ ਇੱਥੇ ਮੋਗੇ ਦੇ ਵਿੱਚ ਤਬਦੀਲ ਕਰਾਂਗੇ ਸੋ ਇਹ ਮੰਗ ਸੀ ਇੱਕ ਉਹਦੇ ਵਾਸਤੇ ਬੜੀ ਖੱਜਲ ਖਵਾਰੀ ਜਿਹੜੀ ਉਹ ਹੁੰਦੀ ਹੈ ਬਾਕੀ ਮੋਗੇ ਦੇ ਵਿੱਚ ਸਾਡੇ ਐਮਐਲਏ ਸਹਿਬਾਨ ਨੇ ਅੱਜ ਕਿਉਂਕਿ ਉਹ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਨੇ ਨਹੀਂ ਤਾਂ ਉਹ ਆਪ ਇੱਥੇ ਬੈਠੇ ਹੁੰਦੇ ਉਹਨਾਂ ਦੇ ਰਾਹੀਂ ਜਾਂ ਜਿਹੜੇ ਸਾਡੇ ਬਾਕੀ ਨੁਮਾਇੰਦੇ ਨੇ ਪ੍ਰਧਾਨ ਜੀ ਨੇ ਜਾਂ ਸਾਡੇ ਮੀਡੀਆ ਦੇ ਨਾਲ ਜਿਹੜੇ ਸਪੋਰਟਸ ਪਰਸਨ ਨੇ ਉਸ ਦੇ ਨਾਲ ਜੁੜੇ ਹੋਏ ਨੇ ਜਿੰਨੇ ਵੀ ਵਕਤ ਵਕਤ ਅਹੁਦੇਦਾਰ ਨੇ ਉਹਨਾਂ ਦੇ ਰਾਹੀਂ ਕੁਝ ਵੀ ਮੋਗਗੇ ਵਾਲੇ ਜਿਹੜਾ ਦੱਸਦੇ ਰਹਿਣਗੇ ਤੇ ਮੈਂ ਜਿਹੜਾ ਉੱਤੇ ਤੱਕ ਪਹੁੰਚਾਉਂਦਾ ਰਹੂੰਗਾ ਸਰਕਾਰ ਤੱਕ ਜਿਹੜੀ ਮੇਰੀ ਡਿਊਟੀ ਹੈ ਮੇਰੇ ਵੱਲੋਂ ਇਨਾ ਕੁਛ ਸੀਗਾ ਮੈਂ ਤੁਹਾਡਾ ਧੰਨਵਾਦਿਆਂ মিডিਆ ਦਾ ਸਮੂੱਚੇ ਦਾ ਜਿਹੜੇ ਵੀ ਤੁਸੀਂ ادارے ਤੋਂ ਆਏ ਹੋ ਇਲੈਕਟ੍ਰੋਨਿਕਸ ਤੋਂ ਆਏ ਹੋ ਪ੍ਰਿੰਟ মিডিਆ ਤੋਂ ਆਏ ਹੋ ਸੋਸ਼ਲ ਮੀਡੀਆ ਤੋਂ ਆਏ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਸਹਿਯੋਗ ਬਿਨਾ ਸਾਡੀ ਗੱਲ ਜਿਹੜੀ ਹੈ ਜਿੱਥੇ ਪਹੁੰਚਣੀ ਚਾਹੀਦੀ ਉੱਥੇ ਨਹੀਂ ਪਹੁੰਚਦੀ ਤੁਹਾਡਾ ਵੀ ਸਵਾਲ ਹੈ ਤੁਸੀਂ ਅਹ ਪੰਨੂ ਸਾਹਿਬ ਦੇ ਟਿੱਕੇ ਨਾਲ ਅੱਜ ਇਸ ਮੁੱਦੇ ਤੋਂ ਹਟ ਕੇ ਆਪਾਂ ਗੱਲ ਕਰੀਏ ਤਾਂ ਚੰਡੀਗੜ੍ਹ ਦਾ ਬੁੱਤਾ ਬੜਾ ਜਣਾਇਆ ਥਰੇ ਛਾਇਆ ਹੋਇਆ ਔਰ ਹੁਣ ਬੀਜੇਪੀ ਇਹ ਕਹਿ ਰਹੀ ਹੈਗੀ ਹੈ ਕਿ ਸ਼ਾਇਦ ਅਸੀਂ ਸਸਦ ਦੇ ਵਿੱਚ ਇਹ ਲੈ ਕੇ ਨਾਈਏ ਭੋਨਾ ਜੀ ਦੇਖੋ ਭਾਰਤੀ ਜਨਤਾ ਪਾਰਟੀ ਪਤਾ ਨਹੀਂ ਕਿਹੜੀ ਸਾਜਿਸ਼ ਦੇ ਤਹਿਤ बार-बार ਜਿਹੜਾ ਉਹ ਚੈੱਕ ਕਰਦੀ ਆ ਪੰਜਾਬੀਆਂ ਨੂੰ ਤੇ ਪੰਜਾਬੀਅਤ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਈ ਭਲਾ ਬੋਲਦੇ ਆ ਕਿ ਨਹੀਂ ਬੋਲਦੇ ਚਾਹੇ ਉਹ BBM ਵੀ ਵਾਲਾ ਮੁੱਦਾ ਹੋਵੇ ਚਾਹੇ ਉਹ PU ਵਾਲਾ ਮੁੱਦਾ ਹੋਵੇ ਤੇ ਚਾਹੇ ਹੁਣ ਚੰਡੀਗੜ੍ਹ ਵਾਲਾ ਮੁੱਦਾ ਹੋਵੇ ਚੰਡੀਗੜ੍ਹ ਦੇ ਉੱਤੇ ਪੰਜਾਬ ਆਪਣਾ ਹੱਕ ਕਿਵੇਂ ਛੱਡ ਸਕਦਾ ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਿਆ ਸੀਗਾ ਥੋੜੇ ਸਮੇਂ ਲਈ ਜਦੋਂ 1966 ਦੇ ਵਿੱਚ ਸੂਬਾ ਜਿਹੜਾ ਹਰਿਆਣਾ ਬਣਿਆ ਉਹਨੂੰ ਕੁਝ ਸਮੇਂ ਲਈ ਵਰਤਣ ਲਈ ਦਿੱਤਾ ਗਿਆ ਸੀ ਪੂਰੇ ਮੁਲਕ ਦੇ ਵਿੱਚ ਛੋਟੇ ਤੋਂ ਛੋਟੇ ਸੂਬੇ ਵੀ ਬਣੇ ਨੇ ਕੁਝ ਮਹੀਨਿਆਂ ਦੇ ਵਿੱਚ ਉਹਨਾਂ ਦੀ ਰਾਜਧਾਨੀ ਜਿਹੜੀ ਉਹ ਤਿਆਰ ਹੋ ਜਾਂਦੀ ਰਹੀ ਹੈ ਹਰਿਆਣਾ ਦੀ ਰਾਜਧਾਨੀ ਨਹੀਂ ਤਿਆਰ ਹੋਈ ਕੇਂਦਰ ਦੀ ਸਰਕਾਰ ਦੀਆਂ ਵੱਖ-ਵੱਖਰੀਆਂ ਸਰਕਾਰਾਂ ਜਿਹੜੀਆਂ ਸੀ ਉਹਨਾਂ ਨੇ ਜਾਣਬੁੱਝ ਕੇ ਇਸ ਜਿਹੜਾ ਸੀਗਾ ਮੁੱਦੇ ਨੂੰ ਪੱਖ ਦਾ ਰੱਖਿਆ ਔਰ ਹੁਣ ਇਹ ਟੈਡੇ ਢੰਗ ਦੇ ਨਾਲ ਜਿਹੜਾ ਉਹ ਖੋਣ ਦੇ ਯਤਨ ਸੀਗੇ ਕਿ ਇਹਨੇ ਸੋਧ ਕਰਕੇ 240 ਦੇ ਵਿੱਚ ਇਹਨੂੰ ਪਰਮਾਨੈਂਟਲੀ ਪ੍ਰੈਜ਼ੀਡੈਂਟ ਦੇ ਅੰਡਰ ਜਿਹੜਾ ਉਹ ਕਰ ਦਿੱਤਾ ਜਾਵੇ ਇਹਦਾ ਰਿਐਕਟ ਹੋਇਆ ਮੁੱਖ ਮੰਤਰੀ ਸਾਹਿਬ ਨੇ ਤੁਰੰਤ ਇਹਦੇ ਉੱਤੇ ਰਿਐਕਟ ਕੀਤਾ ਪੰਜਾਬੀਆਂ ਨੇ ਰਿਐਕਟ ਕੀਤਾ 12 ਘੰਟਿਆਂ ਦੇ ਵਿੱਚ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵਾਪਸ ਲੈਣਾ ਪਿਆ ਪਰ ਅਸੀਂ ਅਵੇਸਲੇ ਨਹੀਂ ਕਿਉਂਕਿ ਉਹਦੇ ਵਿੱਚ ਵੀ ਕਈ ਕੁਝ ਜਿਹੜਾ ਜੀ ਉਹ ਦਿਸਦਾ ਇਹਨੂੰ ਮੁਕੰਮਲ ਰੂਪ ਦੇ ਵਿੱਚ ਸੈਂਟਰ ਦੀ ਸਰਕਾਰ ਜਿਹੜੀ ਹੈ ਜੀ ਉਹ ਵਾਪਸ ਲਵੇ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਇੱਕ ਸੈਂਸਿਟਿਵ ਸਟੇਟ ਹੈ ਤੋਂ ਇਹਦੇ ਨਾਲ ਇਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਪੰਜਾਬ ਦੇ ਵਿੱਚ ਖੇਡਣਾ ਖਤਰੇ ਤੋਂ ਖਾਲੀ ਨਹੀਂ ਹੁੰਦਾ ਇਹ ਚੀਜ਼ ਸੈਂਟਰ ਦੀ ਸਰਕਾਰ ਨੂੰ ਪਤਾ ਹੈ ਉਹਨੂੰ ਇਹ ਚੀਜ਼ ਸਮਝਣੀ ਜ਼ਰੂਰ ਚਾਹੀਦੀ ਹੈ ਕਿਉਂਕਿ ਸਾਡੇ ਨਾਲ ਲਗਵੇਂ ਜਿਹੜੀ ਸਰਹੱਦਾਂ ਉਹਦੇ ਪਰਲੇ ਪਾਸੇ ਬੈਠਾ ਜਿਹੜਾ ਮੁਲਕ ਹੈ ਉਹ ਕਦੀ ਵੀ ਕੋਈ ਮੌਕਾ ਨਹੀਂ ਜਾਣ ਦਿੰਦਾ ਜਿੱਥੇ ਕਿ ਸਾਡੇ ਵਾਸਤੇ ਕੋਈ ਮੁਸ਼ਕਲ ਖੜੀ ਨਾ ਕਰ ਦੇਵੇ ਨਾ ਪਰਨੋ ਸਾਹਿਬ ਕਿ ਤੁਸੀਂ ਰੈਵਨਿਊ ਰਿਕਾਰਡ ਦੀ ਗੱਲ ਕੀਤੀ ਹੈ ਕਿ ਫਿਰੋਜ਼ਪੁਰ ਪਿਆ ਮੋਗਾ ਦਾ ਰਿਕਾਰਡ ਮੋਗੇ ਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ ਹੈ ਕਾਫੀ ਏਰੀਆ ਜਿਹੜਾ ਬਾਟਨਗਾਂਝ ਦੇ ਵਿੱਚ ਆਂਦਾ ਹੈ ਬਾਟਨਗਾਂਝ ਦੇ ਰਜਿਸਟਰੀ ਅਜੇ ਤੱਕ ਨਹੀਂ ਹੋ ਰਹੀਆਂ ਐ ਐਮਐਲਏ ਸਾਹਿਬ ਨੇ ਵੀ ਲਗਾਤਾਰ ਇਸ ਮਾਮਲੇ ਦੇ ਵਿੱਚ ਆਵਾਜ਼ ਉਠਾਈ ਸੀ ਲੇਕਿਨ ਅਜੇ ਤੱਕ ਜਿਉਂਨਾ ਤੇ ਹੋਈਆਂ ਮੈਂ ਇਸ ਸਬੰਧੀ ਕਿਉਂਕਿ ਐਮਐਲਏ ਸਾਹਿਬ ਕੋਲੇ ਜੇ ਉਹਨਾਂ ਕੋਲੇ ਸਾਰੀ ਜਾਣਕਾਰੀ ਹੋਣੀ ਹੈ ਜੀ ਉਹਨਾਂ ਨੇ ਜਵਾਜ਼ ਉਠਾਈ ਹੈ ਮੈਂ ਉਹਨਾਂ ਨਾਲ ਆਲਰੇਡੀ ਗੱਲ ਕਰੂੰਗਾ ਕਿ ਕਿਸ ਜਗ੍ਹਾ ਦੇ ਉੱਤੇ ਇਹ ਚੀਜ਼ ਰੁਕੀ ਹੋਈ ਹੈ ਜੀ ਕਿਉਂਕਿ ਤੁਹਾਡੇ ਹਲਕੇ ਨੂੰ ਉਹ ਰਿਪਰੈ ਪੰਡੂ ਸਾਹਿਬ ਜੁਧ ਨਸ਼ੇ ਵਿਰੋਧੀ ਮੋਹੇ ਨੂੰ ਜੇ ਆਪਾਂ ਦੇਖਿਆ ਜਾਵੇ ਤਾਂ ਬੀਤੇ ਦਿਨ ਫਰੋਜਪੁਰ ਦੇ ਵਿੱਚ ਬਹੁਤ ਵੱਡੀ ਖੇਪ ਜਿਹੜੀ ਹੈਗੀ ਪੰਜਾਬ ਪੁਲਿਸ ਨੇ ਰਿਕਵਰ ਕੀਤੀ ਹੈਗੀ ਔਰ ਬਾਕੀ ਜਗ੍ਹਾ ਤੇ ਵੀ ਹੋ ਰਿਹਾ ਹੈਗਾ ਆਉਣ ਵਾਲੇ ਦਿਨਾਂ ਚ ਕੀ ਅਸੀਂ ਸਮਝਦੇ ਹਾਂ ਦੇਖੋ ਜਿਹੜਾ ਜੁਧ ਨਸ਼ਿਆਂ ਵਿਰੁੱਧ ਆਸੀਂ ਜੁਧ ਦੇ ਤੌਰ ਦੇ ਉੱਤੇ ਲੜਦੇ ਆ ਜਦੋਂ ਜੁਧ ਲੜਦੇ ਆ ਉਹ ਕਈ ਐਂਗਲ ਤੋਂ ਲੜਿਆ ਜਾਂਦਾ ਜੁਧ ਦਾ ਇਹ ਨਹੀਂ ਪਤਾ ਹੁੰਦਾ ਕਿ ਕਿੰਨੇ ਦਿਨ ਚੱਲਣਾ ਕਿੰਨੇ ਹਫ਼ਤੇ ਚੱਲਣਾ ਕਿੰਨੇ ਮਹੀਨੇ ਚੱਲਣਾ ਕਿੰਨੇ ਸਾਲ ਚੱਲਣਾ ਬਹੁਤ ਸਾਰੇ ਲੋਕਾਂ ਨੂੰ ਜਿਵੇਂ ਯੂਕਰੇਨ ਦੇ ਬਾਰੇ ਦੇ ਵਿੱਚ ਸੀਗਾ ਕਿ ਇਹ ਤਾਂ ਕੁਝ ਘੰਟਿਆਂ ਦੀ ਖੇਡ ਹੈ ਰਸ਼ੀਆ ਦੇ ਨਾਲ ਪਰ ਅੱਜ ਤੱਕ ਉਹ ਯੁੱਧ ਉੱਥੇ ਚੱਲ ਜਾਂਦਾ ਇਹ ਨਸ਼ਿਆਂ ਦੇ ਵਿਰੋਧ ਦੇ ਵਿੱਚ ਯੁੱਧ ਹੈ ਇਹ ਸ਼ਾਇਦ ਉਦੋਂ ਵੀ ਔਖਾ ਜਿਹੜਾ ਗੰਦ 20-22 ਸਾਲ ਦੇ ਵਿੱਚ ਪਿਆ ਜਿਸ ਲੈਵਲ ਤੱਕ ਪਾ ਦਿੱਤਾ ਗਿਆ ਉਹਨੂੰ ਹੁੰਝਣ ਲਈ ਕੁਝ ਸਮਾਂ ਲੱਗੂਗਾ ਅਸੀਂ ਨਸ਼ਾ ਮੁਕਤੀ ਮੋਰਚਾ ਜਿਹੜਾ ਉਹਨੇ ਇੱਕ ਫੇਜ਼ ਆਪਣਾ ਮੁਕੰਮਲ ਕੀਤਾ ਅਸੀਂ ਹਰ ਪਿੰਡ ਹਰ ਵਾਰਡ ਤੱਕ ਉਹਦੇ 'ਚ ਪਹੁੰਚੇ ਆਂ ਹੁਣ ਜਿਹੜੀਆਂ ਵਿਲੇਜ ਡਿਫੈਂਸ ਕਮੇਟੀ ਨੇ ਜਿੰਦੇ ਅਸੀਂ ਪਿੰਡਾਂ ਦੇ ਰਖਵਾਲੇ ਉਹਨੂੰ ਨਾਮ ਦਿੱਤਾ ਉਹਦੇ ਵਿੱਚ ਅਸੀਂ ਹਰ ਪਿੰਡ ਤੱਕ ਪਹੁੰਚ ਚੁੱਕੇ ਹਾਂ 1 ਲੱਖ ਮੈਂਬਰ ਪੂਰੇ ਪੰਜਾਬ ਦੇ ਵਿੱਚੋਂ ਪਿੰਡਾਂ ਤੇ ਵਾਰਡ ਦਾ ਜਿਹੜਾ ਉਹ ਸਾਡੇ ਨਾਲ ਜੁੜ ਚੁੱਕਾ ਹੈ ਸਾਡਾ ਦੂਸਰਾ ਫੇਜ਼ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਇਸ ਦੂਸਰੇ ਫੇਜ਼ ਦੇ ਵਿੱਚ ਅਸੀਂ ਹਰ ਘਰ ਤੱਕ ਤਾਂ ਪਹੁੰਚਾਂਗੇ ਅਸੀਂ ਸਕੂਲਾਂ ਤੱਕ ਵੀ ਜਿਹੜੇ ਪਹੁੰਚਾਂਗੇ ਕਿਉਂਕਿ ਇਹ ਅਗਲੀ ਪੀੜ੍ਹੀ ਦੀ ਲੜਾਈ ਹੈ ਔਰ ਇਹ ਲੜਾਈ ਅਸੀਂ ਉਦੋਂ ਤੱਕ ਜਾਰੀ ਰੱਖਾਂਗੇ ਜਦੋਂ ਤੱਕ ਇਹਨਾਂ ਨਸ਼ਿਆਂ ਦੇ ਉੱਤੇ ਮੁਕੰਮਲ ਰੂਪ ਚ ਕੰਟਰੋਲ ਨਹੀਂ ਹੋ ਜਾਂਦਾ ਪੰਨੀ ਸਾਹਿਬ ਲੋਕਾਂ ਦਾ ਕਹਿਣਾ ਹੈ ਕਿ ਜਨਤਾ ਕਹਿੰਦੀ ਹੈ ਵੀ ਤੁਸੀਂ ਜਿਹੜਾ ਹੈਗਾ ਸਰਕਾਰ ਨਿੱਕੇ ਨਿੱਕੇ ਤੱਕ ਪਹੁੰਚ ਰਹੀ ਹੈ ਵੱਡੇ ਮગરਮਛ ਜਿਹੜੇ ਹਜੇ ਤੱਕ ਕੋਈ ਵੀ ਸਾਹਮਣੇ ਨਹੀਂ ਆਇਆ ਇਹਨਾਂ ਲਈ ਤੁਹਾਡੇ ਕੀ ਕਹਿਣਾ ਚਾਹੋਗੇ ਸਾਹਮਣੇ ਨਹੀਂ ਆਇਆ ਜੀ ਤਾਂ ਗੱਡਾ ਵੱਡਾ ਮગરਮਛ ਤਾਂ ਨਾਬੇ ਵਾਲੀ ਜੇਲ੍ਹ ਦੇ ਵਿੱਚ ਬੈਠਾ ਜੀ ਉਹ ਤਾਂ ਵੱਡਾ ਮગરਮਛ ਵੀ ਕੋਈ ਹੈ ਜਿਨ੍ਹਾਂ ਨੇ ਇਹ ਕੰਮ ਕੀਤਾ 7 ਤੋਂ 17 ਦੇ ਦੌਰਾਨ ਹੈ ਕਿਸੇ ਨੂੰ ਭੁੱਲ ਥੋੜੀ ਹੈ ਜੀ ਜੇ ਉਦੋਂ ਕੋਈ ਵੱਡਾ ਮਗਰਮਾਚਾ ਤਾਂ ਮੈਂ ਪੱਤਰਕਾਰਾਂ ਨੂੰ ਕਹੂੰਗਾ ਉਹਦਾ ਨਾਮ ਦੱਸ ਦਿਓ ਬੜੋਂ ਸਰ ਕਿਹੜੇ ਕੇਸ ਚ ਨਾਬਾਜੀ ਹੋਈ ਜੀ ਪੈਸੇ ਕਿੱਥੋਂ ਬਣਿਆ ਜੀ ਉਹ ਇੰਨੇ ਹਜ਼ਾਰ ਕਰੋੜ ਰੁਪਏ ਦੀ ਪ੍ਰਾਪਰਟੀ ਕਿੱਥੋਂ ਬਣੀ ਹੈ ਤੁਹਾਡੇ ਚੋਂ ਕਿਸੇ ਕੋਲੇ ਉਨੀ ਹੈਗੀ ਹੈ ਜੀ ਜਦੋਂ ਸਿਆਸਤ ਚ ਆਏ ਸੀ ਉਦੋਂ ਉਹਨਾਂ ਕੋਲੇ ਕਿੰਨੀ ਪ੍ਰਾਪਰਟੀ ਸੀਗੀ ਤੇ ਬਾਅਦ ਦੇ ਵਿੱਚ ਉਹ ਕਿੱਥੋਂ ਬਣੀ ਹੈ ਜੀ ਕਿਸ ਤਰੀਕੇ ਦੇ ਨਾਲ ਬਣੀ ਹੈ ਸਰ ਯੋਦਨ ਨਸ਼ਾ ਮੁਰਦ ਨੂੰ ਜਿਹੜੀ ਚੱਲ ਰਹੀ ਹੈ ਕਿ ਪੋਲਿਟিক্যাল ਪਾਰਟੀਆਂ ਸਵਾਲੀਆ ਨਿਸ਼ਾਨ ਵੀ ਖੜੇ ਕਰ ਰਹੀ ਲੱਗਦਾ ਨਹੀਂ ਕਿ ਇਹ ਨਸ਼ੇ ਦੇ ਦੰਦਲਚਰ ਕੱਢਣ ਲਈ ਪੰਜਾਬ ਨੂੰ ਇੱਕ ਝਟੋਕਾ ਬਹੁਤ ਜ਼ਰੂਰੀ ਹੈ ਹਰੇਕ ਪਾਰਟੀ ਦੇਖੋ ਇਹ ਕੋਈ ਸਿਆਸੀ ਤੌਰ ਤੇ ਨਹੀਂ ਸਰਕਾਰੀ ਤੌਰ ਤੇ ਨਹੀਂ ਇਹ ਹਰ ਪੰਜਾਬੀ ਦਾ ਜਿਹੜਾ ਉਹ ਫਰਜ਼ ਹੈ ਜਿਹੜੇ ਉਹ ਆਲੋਚਨਾ ਕਰ ਰਹੇ ਨੇ ਮੈਂ ਤਾਂ ਉਹਨਾਂ ਨੂੰ ਇਹ ਹੀ ਕਹੂੰਗਾ ਵੀ ਉਹਨਾਂ ਨੇ ਕੀ ਕੀਤਾ ਜੇ ਉਹਨਾਂ ਨੇ ਤਾਂ ਗੁਟਕਾ ਚੁੱਕ ਕੇ ਸੌਂ ਹੀ ਖਾਦੀਆਂ ਨਾ ਉਹਨਾਂ ਨੇ ਤਾਂ ਕੱਖ ਵੀ ਨਹੀਂ ਕੀਤਾ ਅਸੀਂ ਤਾਂ ਇਹਨੂੰ 3 ਸਾਲ ਲੱਗੇ ਸਾਨੂੰ ਇਹਦੀ ਪਲੈਨਿੰਗ ਜਿਹੜੀ ਉਹ ਕਰਦਿਆਂ ਉਦੋਂ ਬਾਅਦ ਇਹਨੂੰ ਸਿਸਟੇਮੈਟਿਕਲੀ ਸ਼ੁਰੂ ਕੀਤਾ ਔਰ ਇਸ ਤਰੀਕੇ ਦੇ ਨਾਲ ਕੀਤਾ ਜੀ ਇੰਨੇ ਮੈਂਬਰ ਦੇਖੋ ਨਸ਼ਾ ਇਸ ਵੇਲੇ ਵਿਸ਼ਵ ਵਰਤਾਰਾ ਹੈ ਕੋਈ ਸੂਬਾ ਇਹਦੇ ਤੋਂ ਬਚਿਆ ਹੋਇਆ ਨਹੀਂ ਕੋਈ ਮੁਲਕ ਇਹਦੇ ਤੋਂ ਬਚਿਆ ਹੋਇਆ ਨਹੀਂ ਕੈਨੇਡਾ ਅਮਰੀਕਾ ਵਰਗੇ ਮੁਲਕਾਂ ਦਾ ਧੂਆਂ ਨਿਕਲਿਆ ਪਿਆ ਪਰ ਇਹੋ ਜੀ ਮੁਹਿੰਮ ਨਸ਼ੇ ਦੇ ਖਿਲਾਫ ਨਾ ਅਜੇ ਤੱਕ ਕਿਸੇ ਸੂਬੇ ਨੇ ਤੋਰੀ ਹੈ ਨਾ ਕਿਸੇ ਮੁਲਕ ਨੇ ਜਿਹੜੀ ਉਹ ਤੋਰੀ ਹੈ ਮੈਂ ਤੁਹਾਡੇ ਤੋਂ ਤੁਹਾਨੂੰ ਰਿਕਵੈਸਟ ਕਰਦਾ ਹਾਂ ਇਸ ਮੁੱਚੇ ਵੀਡੀਓ ਨੂੰ ਕਿ ਤੁਸੀਂ ਸਾਡਾ ਇਸ ਮਾਮਲੇ ਦੇ ਵਿੱਚ ਸਹਿਯੋਗ ਦਿਓ ਤੁਹਾਡੇ ਵੀ ਬੱਚੇ ਇੱਥੇ ਵੱਡੇ ਹੋ ਰਹੇ ਆ ਆਪਾਂ ਮਾਪਿਆਂ ਦੇ ਤੌਰ ਦੇ ਉੱਤੇ ਇਹ ਲੜਾਈ ਜਿਹੜੀ ਆ ਉਹ ਸਾਰੇ ਮਿਲ ਕੇ ਲੜੀਏ ਤੇ ਇਹਨੂੰ ਜਿੱਤੀਏ